ਮੇਰੇ ਚਾਵਾਂ ਖੁਸ਼ੀਆਂ ਵਿੱਚ ਹੀ ਰਹਿ ਗਈਆਂ, ਮੇਰਾ ਸਭ ਕੁਝ ਲੈ ਗਿਆ। ਮੇਰੀਆਂ ਸਭ ਖੁਸ਼ੀਆਂ ਚਲ ਗਈਆਂ ਮੇਰੇ ਪੁੱਤ ਨਾਲ ਹੀ। ਮੇਰਾ ਦਿਲਾਂ ਦਾ ਜਾਨੀ ਸੀ।
ਧਾਹਾਂ ਮਾਰ ਰੋਂਦੀ ਇਹ ਨੌਜਵਾਨ ਦੀ ਮਾਂ ਹੈ, ਜਿਸ ਦੇ ਪੁੱਤ ਨੇ ਕਈ ਸਾਲਾਂ ਬਾਅਦ ਵਿਦੇਸ਼ ਤੋਂ ਪੰਜਾਬ ਆਉਣਾ ਸੀ। ਇਸ ਨੌਜਵਾਨ ਦੇ ਚਾਰ ਸਾਲਾ ਪੁੱਤ ਨੇ ਪਹਿਲੀ ਵਾਰ ਪੰਜਾਬ ਆਉਣਾ ਸੀ।
ਮੇਰਾ ਪੁੱਤ ਸਭ ਕੁਝ ਲੈ ਗਿਆ ਸੀ, ਉਹਦੇ ਸਿਰ ਤੇ ਸੀ।
ਘਰ 'ਚ ਬੇਹੱਦ ਖੁਸ਼ੀ ਦਾ ਮਾਹੌਲ ਸੀ।
ਉਹ ਮੈਂ ਪੁੱਤ ਨੇ ਸਾਥ ਰੱਖੀ, ਮੈਂ ਆਪਣੇ ਮਾਂ ਪਿਓ ਦੇ ਭੈਣ ਭਰਾ ਆਪਣਾ ਟੱਬਰ ਆਪਣੇ ਥਾਂ ਤੇ ਰੱਖਿਆ।
ਵਿਆਹ ਵਰਗਾ ਘਰ 'ਚ ਮਾਹੌਲ ਬਣਿਆ ਹੋਇਆ ਸੀ। ਮਾਂ ਤੋਂ ਆਪਣੇ ਪੁੱਤ ਦੇ ਤੇ ਪੋਤੇ ਦੇ ਆਉਣ ਦੀ ਖੁਸ਼ੀ ਸੰਭਾਲੀ ਨਹੀਂ ਜਾ ਰਹੀ ਸੀ ਕਿ ਅਚਾਨਕ ਅਜਿਹੀ ਮੰਦਭਾਗੀ ਘਟਨਾ ਵਾਪਰੀ ਕਿ ਸਾਰੇ ਚਾਅ ਧਰੇ ਧਰਾਏ ਰਹਿ ਗਏ। ਘਰ 'ਚ ਮਾਤਮ ਪਸਰ ਗਿਆ, ਸੱਥਰ ਵਿਛ ਗਏ। ਰੋਂਦੇ ਇਸ ਪਰਿਵਾਰ ਦੇ ਕੀਰਨੇ ਸੁੰਨ ਕਰ ਦੇਣ ਵਾਲੇ ਨੇ।
ਮੇਰੇ ਚਾਵਾਂ ਖੁਸ਼ੀਆਂ ਵਿੱਚ ਹੀ ਰਹਿ ਗਈਆਂ, ਮੇਰਾ ਸਭ ਕੁਝ ਲੈ ਗਿਆ। ਮੇਰੀਆਂ ਸਭ ਖੁਸ਼ੀਆਂ ਚਲ ਗਈਆਂ ਮੇਰੇ ਪੁੱਤ ਨਾਲ ਹੀ। ਮੇਰਾ ਦਿਲਾਂ ਦਾ ਜਾਨੀ ਸੀ।
ਦੱਸਿਆ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਦੇ ਪਿੰਡ ਟਾਹਲੀ ਦੇ ਰਹਿਣ ਵਾਲੇ ਰਵਿੰਦਰ ਸਿੰਘ ਵੱਲੋਂ ਦਸ ਦਸੰਬਰ ਦੀਆਂ ਟਿਕਟਾਂ ਲਈਆਂ ਹੋਈਆਂ ਸਨ। ਪੂਰੇ ਪਰਿਵਾਰ ਸਮੇਤ ਇੰਗਲੈਂਡ ਤੋਂ ਪੰਜਾਬ ਆਉਣਾ ਸੀ।
ਹੁਣ ਉਹਨਾਂ ਨੇ ਦਸ ਤਰੀਕ ਨੂੰ ਆਉਣਾ ਸੀ, ਸਾਰੀ ਫੈਮਿਲੀ ਨਾਲ ਆਉਣੀ ਸੀ।
ਜਾਣਕਾਰੀ ਮੁਤਾਬਕ ਰਾਤ ਦੇ ਸਮੇਂ ਠੀਕ-ਠਾਕ ਰਵਿੰਦਰ ਸਿੰਘ ਸੋਇਆ ਸੀ, ਪਰ ਸਵੇਰੇ ਜਦੋਂ ਸਵੇ- ਪਰਿਵਾਰ ਉੱਠਿਆ ਤਾਂ ਰਵਿੰਦਰ ਸਿੰਘ ਲਾਸ਼ ਬਣ ਚੁੱਕਿਆ ਸੀ।
ਹਾਂਜੀ, ਟਿਕਟਾਂ ਬਣਾਈਆਂ ਸੀ ਦਸ ਤਰੀਕ ਦੀਆਂ, ਦਸੰਬਰ ਦੀ ਦਸ ਤਰੀਕ।
ਅਚਾਨਕ ਹੀ ਉਸ ਦੀ ਮੌਤ ਹੋ ਚੁੱਕੀ ਸੀ। ਪਰਿਵਾਰ ਤੇ ਇਸ ਟੁੱਟੇ ਕਹਿਰ ਨੇ ਵਾਪਰੀ ਇਸ ਮੰਦਭਾਗੀ ਘਟਨਾ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪਰਿਵਾਰ ਦਾ ਇਹ ਦੁੱਖ ਦੇਖ ਹਰ ਕਿਸੇ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਰਹੇ ਨੇ। ਹਰ ਕਿਸੇ ਵੱਲੋਂ ਰੋਂਦੇ ਇਸ ਪਰਿਵਾਰ ਨਾਲ ਦੁੱਖ ਵੰਡਾਇਆ ਜਾ ਰਿਹਾ ਹੈ।
ਵੱਡੇ ਭਰਾ ਸੀ ਮੇਰੇ, ਰਵਿੰਦਰ ਸਿੰਘ ਨਾਮ, ਅਠਾਰਾਂ ਸਾਲ ਤੋਂ ਇੰਗਲੈਂਡ ਰਹਿ ਰਹੇ ਸੀ। ਹਾਂਜੀ, ਤੇ ਹੁਣ ਉਹਨਾਂ ਨੇ ਇੰਡੀਆ ਆਉਣਾ ਸੀ, ਟਿਕਟਾਂ ਬਣਾਈਆਂ ਸੀ ਇੱਥੇ ਆਉਣ ਬਾਰੇ, ਤੇ ਬਿਲਡਰ ਦਾ ਕੰਮ ਕਰਦੇ ਸੀ ਉੱਥੇ। ਤੇ ਬਿਲਕੁਲ ਸਹੀ ਸਿਹਤ, ਕੁਛ ਨਹੀਂ, ਨਾ ਕੋਈ ਬਿਮਾਰ ਨਾ ਕੋਈ ਕੁਛ। ਬਸ ਉੱਥੇ ਕੰਮ ਕਰਨ ਗਏ, ਰਾਤ ਨੂੰ ਰੋਟੀ ਪਾਣੀ ਖਾ ਕੇ ਲੰਮੇ ਪਏ ਆ, ਕੋਈ ਚਿੱਤ ਚੇਤਾ ਨਹੀਂ, ਬੜੇ ਸੋਹਣੇ ਸੁੱਤੇ ਆ। ਰਾਤ ਨੂੰ ਸਵੇਰੇ ਉਠਾਇਆ ਤੇ ਸਵੇਰੇ ਉੱਠੇ ਨਹੀਂ। ਲਾਸਟ ਟਾਈਮ ਗੱਲ ਇਹੀ ਸਾਡੀ ਹੋਈ ਸੀ ਕਿ ਆਪਾਂ ਇੱਥੇ ਆਵਾਂਗੇ ਵੀ, ਇੱਥੇ ਆਣ ਕੇ ਆਪਾਂ ਆਪਣੀ ਗੱਡੀ ਨਵੀਂ ਦੂਜੀ ਵੱਡੀ ਗੱਡੀ ਲੈ ਕੇ ਇੱਥੇ ਆਣ ਕੇ ਘੁੰਮਾਂ ਫਿਰਾਂਗੇ, ਕਿਉਂਕਿ ਉਹਨਾਂ ਨੂੰ ਆਏ ਨੂੰ ਟਾਈਮ ਹੋ ਗਿਆ ਸੀ ਹੁਣ। ਤੇ ਪਹਿਲੀ ਵਾਰ ਬੇਟਾ ਲੈ ਕੇ ਉਹਨਾਂ ਨੇ ਆਉਣਾ ਸੀ ਆਪਣਾ, ਚਾਰ ਸਾਲ ਦਾ ਬੇਟਾ ਸੀ ਉਹਨਾਂ ਦਾ, ਤਿੰਨ ਬੱਚੇ ਉਹਨਾਂ ਦੇ, ਦੋ ਬੇਟੀਆਂ ਇੱਕ ਬੇਟਾ। ਸੁਭਾਅ ਬਹੁਤ ਵਧੀਆ, ਸੁਭਾਅ ਤੇ ਗੁਰੂ ਹੀਰਾ ਰੱਬ ਸੀ ਸਾਡਾ ਜੀ, ਰੱਬ ਵਾਂਗੂ ਸਾਨੂੰ ਕਰਦਾ ਸੀ, ਬਹੁਤ ਪਿਆਰ ਕਰਦਾ।